ਮੇਰਾ ਨਾਮ ਹੈ ਸ਼ਮਸ਼ੇਰ ਸਿੰਘ, ਪਿੰਡ ਭਗੜਾਣਾ, ਬਲਾਕ ਖੇੜਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਹੁਣ ਇਹ ਆਮ ਆਦਮੀ ਕਲੀਨਿਕ ਬਣ ਗਏ, ਵਧੀਆ ਇੱਥੇ ਸਟਾਫ ਵਧੀਆ ਹੈ, ਡਾਕਟਰ ਵਧੀਆ ਹੈ, ਸਟੇਟਮੈਂਟ ਵਧੀਆ ਹੁੰਦੀ ਹੈ, ਟੈਸਟ ਸਾਰੇ ਫ੍ਰੀ ਹੁੰਦੇ ਹੈਗੇ ਅਤੇ ਦਵਾਈਆਂ ਸਾਰੀਆਂ ਫ੍ਰੀ ਮਿਲਦੀਆਂ ਹੈ।
ਇੱਥੇ ਜਦੋਂ ਵੀ ਆਉਂਦੇ ਆ, ਬੜੀ ਵਧੀਆ ਦਵਾਈ ਮਿਲਦੀ ਹੈ ਤਰੀਕੇ ਨਾਲ। ਘਰਦਿਆਂ ਦੀ ਲੀਵਰ 'ਤੇ ਸੋਜ ਆ ਗਈ ਸੀ, ਮੈਂ ਟੈਸਟ ਕਰਾਏ ਉਹਨਾਂ ਦੇ, ਵਧੀਆ ਟੈਸਟ ਹੋਏ ਆ ਜੀ। ਮੇਰੇ ਵੀ ਥੋੜ੍ਹੀ ਜਿਹੀ ਪ੍ਰੋਬਲਮ ਰਹਿੰਦੀ ਢਿੱਡ 'ਚ ਜੀ, ਮੈਂ ਵੀ ਦਵਾਈ ਲੈਂਦਾ ਜੀ। ਉਰੇ ਕੋਈ ਉਰੇ ਪੈਸਾ ਨਹੀਂ ਲੱਗਦਾ ਜੀ, ਕੋਈ ਪਰਚੀ ਨਹੀਂ ਕੱਟਦੇ।
ਡਾਕਟਰ ਸਾਹਿਬ ਇੱਥੇ ਟਾਈਮ ਨਾਲ ਆਉਂਦੇ ਹੈਗੇ ਅਤੇ ਵਧੀਆ ਦਵਾਈ ਦਿੰਦੇ ਹੈਗੇ।
ਬਹੁਤ ਵਧੀਆ ਡਾਕਟਰ ਸਾਹਿਬ ਜੀ, ਬਹੁਤ ਮਤਲਬ ਵਧੀਆ ਤਰੀਕੇ ਨਾਲ ਦੇਖਦਾ ਜੀ ਬੰਦਿਆਂ ਨੂੰ, ਇਕੱਲੇ ਇਕੱਲੇ ਨੂੰ ਬੁਲਾ ਕੇ ਅੰਦਰ ਸਮਝ ਕੇ ਐਨ ਸੋਚ ਸਮਝ ਕੇ ਦਵਾਈ ਦਿੰਦਾ ਜੀ ਬਹੁਤ।
ਅਤੇ ਹੁਣ ਮੇਰੇ ਬੱਚਿਆਂ ਦੀ ਸਾਰੇ ਟੈਸਟ ਫ੍ਰੀ ਹੋਏ ਹੈਗੇ ਅਤੇ ਦਵਾਈ ਲੈਣ ਆਇਆ, ਖਤਮ ਹੋ ਗਈ ਤੀ, ਅਤੇ ਉਹ ਵਧੀਆ ਦਵਾਈ ਚੱਲਦੀ ਹੈ ਅਤੇ ਉਹ ਵਧੀਆ ਬੱਚੇ ਠੀਕ ਹੁੰਦੇ ਆ ਅਤੇ ਹੋਰ ਸਾਰੇ ਜਿੰਨੇ ਵੀ ਮਰੀਜ਼ ਆ ਇੱਥੇ ਆਉਂਦੇ ਹੈਗੇ ਤਾਂ ਸਾਰੇ ਵਧੀਆ ਦਵਾਈ ਮਿਲਦੀ ਹੈਗੀ।
ਅੱਜ ਕੱਲ੍ਹ ਪੈਸੇ ਦੀ ਬਹੁਤ ਪ੍ਰੋਬਲਮ ਹੈ ਬੰਦਿਆਂ ਨੂੰ, ਮਹਿੰਗਾਈ ਦਾ ਜ਼ਮਾਨਾ ਜੀ। ਉਰੇ ਆ ਕੇ ਆਪਣਾ ਟੈਸਟ ਕਰਾਉਂਦਾ ਅਗਲਾ, ਦਵਾਈ ਮਿਲ ਜਾਂਦੀ, ਕੋਈ ਪੈਸਾ ਨਹੀਂ ਲੱਗਦਾ ਜੀ ਉਹਨਾਂ ਨੂੰ। ਬਹੁਤ ਵਧੀਆ ਸਟਾਫ ਹੈ ਜੀ, ਕੋਈ ਸਿਆਣਾ ਬਜ਼ੁਰਗ ਆ ਜਾਂਦਾ, ਉਹਨੂੰ ਬਹੁਤ ਤਰੀਕੇ ਨਾਲ ਦੇਖਦੇ ਜੀ।
ਤੋਂ ਇੱਥੇ ਜਿੰਨੇ ਵੀ ਲਾਗ ਨੇੜੇ ਦੇ ਸਾਰੇ ਪਿੰਡਾਂ ਵਾਲੇ ਇੱਥੋਂ ਆਉਂਦੇ ਹੈਗੇ ਅਤੇ ਦੂਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਇਹਨਾਂ ਨੂੰ ਸ਼ਹਿਰ 'ਚ, ਅਤੇ ਇੱਥੇ ਇਹਦਾ ਬਹੁਤ ਫਾਇਦਾ ਫਾਇਦਾ ਹੋ ਗਿਆ ਇੱਥੇ।
ਵਧੀਆ ਸਰਕਾਰ ਹੈ ਜੀ, ਬਹੁਤ ਵਧੀਆ ਕੰਮ ਕਰ ਰਹੀ।
ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਮ ਆਦਮੀ ਕਲੀਨਿਕ ਖੋਲ੍ਹ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੈ।